ਅਕਸਰ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਸੜਕਾਂ ਤੇ ਅੰਜਾਮ ਦਿੰਦੇ ਨੇ, ਜਿਸ ਦੀਆਂ ਸੁਰਖੀਆਂ ਅਖਬਾਰਾਂ ਅਤੇ ਟੀਵੀ ਚੈਨਲ ਬਟੋਰਦੇ ਨੇ। ਪਰੰਤੂ ਜ਼ਿਲ੍ਹਾ tarntaran ਦੇ ਹਲਕਾ ਖੇਮਕਰਨ ਦੇ ਪਿੰਡ ਕਲਸੀਆਂ ਕਲਾਂ ਦੇ ਵਿੱਚ ਬੀਤੀ ਰਾਤ ਲੁਟੇਰਿਆਂ ਦੇ ਵੱਲੋਂ ਘਰ ਦੇ ਵਿੱਚ ਮੌਜੂਦ 100 ਸਾਲਾ ਬਜ਼ੁਰਗ ਮਾਤਾ ਦੇ ਮੂੰਹ ਤੇ ਰੁਮਾਲ ਬੰਨ੍ਹ ਕੇ ਕੱਪੜੇ ਦੀ ਰੱਸੀ ਦੇ ਨਾਲ ਹੱਥ ਪੈਰ ਬੰਨੇ ਗਏ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਐਸੇ ਦੌਰਾਨ ਮੌਕੇ ਤੋਂ ਫਰਾਰ ਹੋਏ ਨੇ। ਇਸ ਲੁੱਟ ਦੀ ਵਾਰਦਾਤ ਤੋਂ ਬਾਅਦ ਜਦੋਂ ਰਾਤ ਦੇ ਸਮੇਂ ਪਰਿਵਾਰ ਨੇ ਖੜਕਾ ਸੁਣਿਆ ਤਾਂ ਉਹਨਾਂ ਦੇਖਿਆ ਕਿ ਉਹਨਾਂ ਦੀ ਮਾਤਾ ਬਜ਼ੁਰਗ ਜ਼ਖਮੀ ਹਾਲਤ ਦੇ ਵਿੱਚ ਜ਼ਮੀਨ ਤੇ ਡਿੱਗੀ ਪਈ ਆ। ਉਸ ਦੇ ਹੱਥ ਪੈਰ ਬੰਨੇ ਹੋਏ ਸੀ ਅਤੇ ਮੂੰਹ ਦੇ ਵਿੱਚ ਰੁਮਾਲ ਸੀ। ਤਾਂ ਤੁਰੰਤ ਪਰਿਵਾਰ ਦੇ ਵੱਲੋਂ ਆਪਣੀ ਮਾਂ ਦੇ ਮੂੰਹ ਦੇ ਵਿੱਚੋਂ ਰੁਮਾਲ ਕੱਢਿਆ ਗਿਆ, ਹੱਥ ਪੈਰ ਖੋਲ੍ਹੇ ਗਏ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪਰ ਮੌਕੇ ਤੇ ਕਿਸੇ ਪੁਲਿਸ ਅਧਿਕਾਰੀ ਨੇ ਫੋਨ ਨਹੀਂ ਚੁੱਕਿਆ। ਸੋ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਬੀਤੀ ਰਾਤ ਜਿਹੜੀ ਇਹ ਲੁੱਟ ਦੀ ਵਾਰਦਾਤ ਹੋਈ ਆ, ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਕ ਵਾਰਦਾਤ ਵਾਲੇ ਵਿਅਕਤੀ ਦੇ ਇੱਕ ਪੈਰ ਦਾ ਬੂਟ ਆ ਜਿਹੜਾ ਉਹ ਲੱਕੜ ਦਾ ਬਾਲਾ ਉਹਨਾਂ ਦੇ ਘਰ ਦੇ ਵਿੱਚ ਰਹਿ ਗਿਆ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਦੀ ਮਾਤਾ ਨੇ ਖੜਕਾ ਕੀਤਾ ਤਾਂ ਉਹ ਕਮਰੇ ਦੇ ਵਿੱਚੋਂ ਬਾਹਰ ਆਏ ਨੇ, ਦੇਖਿਆ ਕਿ ਉਹਨਾਂ ਦੇ ਬਜ਼ੁਰਗ ਮਾਤਾ ਨੀਚੇ ਗਿਰੀ ਪਈ ਸੀ। ਸੋ ਜਿਸ ਤੋਂ ਬਾਅਦ ਉਸ ਨੂੰ ਉਠਾਇਆ ਤੇ ਹਾਲਾਂਕਿ ਉਹ ਗੰਭੀਰ ਜ਼ਖਮੀ ਹੋਈ ਆ। ਇਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਪੁਲਿਸ ਨੂੰ ਸੂਚਨਾ ਦਿੱਤੀ ਗਈ ਆ, ਪਰ ਪੁਲਿਸ ਦਾ ਅਧਿਕਾਰੀ ਕੋਈ ਮੌਕੇ ਤੇ ਨਾ ਪਹੁੰਚਿਆ। ਦੂਸਰੇ ਪਾਸੇ ਇਸ ਮਾਮਲੇ ਸੰਬੰਧੀ ਥਾਣਾ ਮੁਖੀ ਭਿੱਖੀਵਿੰਡ ਬਲਜਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਮਾਮਲੇ ਸੰਬੰਧੀ ਜਾਂਚ ਕਰਕੇ ਪਰਚਾ ਦਰਜ ਕਰਨਗੇ, ਤਫਤੀਸ਼ ਕਰਨਗੇ, ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰਨਗੇ।
ਰਾਤ ਆਏ ਆ, ਮੈਂ ਸੁੱਤੀ ਸਮੇਂ ਚੁੱਕ ਕੇ ਅੰਦਰ ਲੈ ਗਏ।
ਤੁਹਾਨੂੰ ਬੰਨਿਆ ਸੀ ਮਾਤਾ ਜੀ?
ਹੈ?
ਬੰਨਿਆ ਸੀਗਾ?
ਆਹੋ।
ਕੀ ਕੀ ਲੁੱਟ
ਬੰਦਾ ਮੈਂ ਘਾਬਰ ਗਈ ਮੈਥੋਂ, ਹੱਥ ਪੈਰੇ ਲੈ ਲੈ।
ਕੀ ਕੀ ਲੁੱਟ ਕੇ ਲੈ ਗਏ ਆ?
ਲੁੱਟ ਕੇ ਵਾਲ ਕੇ ਲੈ ਗਏ, ਹੋਰ ਕੀ ਲੈ ਜਿਹੜੇ ਕੰਨਾਂ ਤੋਂ ਲਾ ਕੇ ਤੁੱਬੇ ਲੈ ਗਏ।
ਤੇ ਪੈਸੇ?
ਹੈ?
ਪੈਸੇ ਕਿੰਨੇ ਸੀ?
ਇਹ 50,000।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਜਗਤਾਰ ਸਿੰਘ, ਪਿੰਡ ਕਲਸੀਆਂ ਕਲਾਂ।
ਜਗਤਾਰ ਸਿੰਘ ਜੀ, ਕੱਲ ਪਤਾ ਲੱਗਾ ਬੀਤੇ ਦਿਨੀ ਤੁਹਾਡੇ ਘਰ ਚੋਰ ਆਏ ਆ ਤੇ ਮਾਤਾ ਜੀ ਨੂੰ ਬੰਨ੍ਹ ਕੇ ਜਿਹੜਾ ਚੋਰੀ ਕੀਤੀ ਗਈ ਆ, ਇਹ ਕੀ ਮਾਮਲਾ ਸਾਰਾ?
ਇਹ ਮਾਮਲਾ ਮਾਤਾ ਦੀਆਂ ਲੱਤਾਂ ਬਾਹਾਂ ਬੰਨ੍ਹਤੀਆਂ, ਮੂੰਹ ਦੇ ਵਿੱਚ ਟਾਕੀ ਦੇਤੀ ਆ ਵੀ ਰਵਾਲ ਪਿਆ ਨਾਲ ਹੀ, ਤੇ ਮਾਤਾ ਤੋਂ ਨਾਲ ਆਪਣੀ ਨਗਦੀ ਪੈਸੇ 50,000 ਰੁਪਏ ਦੇ ਵਾਲੀਆਂ ਦੀਆਂ ਲਾ ਕੇ ਲੈ ਗਈ ਮਾਤਾ ਦੀ।
ਇਹ ਕਿੰਨੇ ਕੁ ਵਜੇ ਦੀ ਗੱਲ?
ਰਾਤ ਦੇ 12 ਕੁ ਵਜੇ ਦੀ ਗੱਲ ਆ।
ਤੇ ਤੁਸੀਂ ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਹੈ?
ਦੇ ਕੇ ਆਏ ਥਾਣੇ ਦੇ, ਅਜੇ ਤੱਕ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ।
ਪੁਲਿਸ ਦਾ ਇੱਕ ਹੈਲਪਲਾਈਨ ਨੰਬਰ ਜਾਰੀ ਆ 100 112 ਉੱਤੇ ਕੰਪਲੇਂਟ ਕੀਤੀ ਸੀ?
ਉਹ ਤੇ ਕੀਤੀ ਆ, 112 ਤੇ ਵੀ ਤੇ 100 ਤੇ ਵੀ ਕੀਤੀ ਆ।
ਕੀ ਆਂਦੇ? ਕੀ ਜਵਾਬ ਮਿਲਿਆ ਅੱਗੋਂ?
ਕੋਈ ਉਹਨਾਂ ਜਵਾਬ ਨਹੀਂ ਕੋਈ ਦਿੱਤਾ।
ਤੇ ਜਦੋਂ ਰਾਤ ਘਟਨਾ ਹੁੰਦੀ ਹੈ, ਤੁਹਾਨੂੰ ਕਿੱਦਾਂ ਪਤਾ ਲੱਗਦਾ ਹੈ?
ਹਾਂਜੀ, ਸਾਨੂੰ ਇਹ ਮਾਤਾ ਤੇ ਜਦੋਂ ਖੜਕਾ ਦੜਕਾ ਆਇਆ ਤੇ ਮਾਤਾ ਇਹ ਡਿੱਗੀ ਆ, ਤੇ ਫਿਰ ਅਸੀਂ ਮੁੜ ਕੇ ਬਾਹਰ ਨਿਕਲੇ ਤੇ ਫਿਰ ਚੋਰ ਨਿਕਲ ਗਏ ਆ।
ਮਾਤਾ ਬੰਨਿਆ ਸੀਗਾ ਮਾਤਾ ਨੂੰ?
ਮਾਤਾ ਨੂੰ ਬੱਧਾ ਸੀ, ਮਾਤਾ ਦੀ ਬਾਹਾਂ ਖੋਲੀਆਂ, ਲੱਤਾਂ ਅਸੀਂ ਖੋਲੀਆਂ ਆਣ ਕੇ।
ਅੱਛਾ, ਫਿਰ ਤੁਸੀਂ ਖੋਲਿਆ ਆਣ ਕੇ ਹਨਾ?
ਹਾਂਜੀ।
ਕਿੰਨੀ ਕੁ ਜਿਹੜਾ ਨੁਕਸਾਨ ਆ ਉਹ ਹੋਇਆ?
ਹਾਂਜੀ, ਸਾਡਾ ਆਪਣਾ ਆਪਣਾ ਹੋ ਗਿਆ 1.5 ਲੱਖ ਦਾ ਨੁਕਸਾਨ ਹੋ ਗਿਆ।
ਮਾਤਾ ਦੀਆਂ ਵਾਲੀਆਂ ਕਿੰਨੇ ਗ੍ਰਾਮ ਦੀਆਂ ਸੀ?
ਆਵਾ ਆਪਣਾ ਇੱਕ ਤੋਲੇ ਦੀਆਂ ਵਾਲੀਆਂ।
ਤੇ ਨਕਦੀ ਕਿੰਨੀ ਸੀ?
ਨਗਦੀ 50,000 ਸੀ।
ਯਾਰ ਠੀਕ ਹੈ ਜੀ।
ਹਾਂ।
ਹਾਂਜੀ ਪ੍ਰਧਾਨ ਜੀ, ਤੁਹਾਡੇ ਪਿੰਡ ਕਲਸੀਆਂ ਕਲਾਂ ਜਗਤਾਰ ਸਿੰਘ ਦੇ ਘਰ ਰਾਤੀ ਫਿਲਮੀ ਸਟਾਈਲ ਨਾਲ ਚੋਰੀ ਹੁੰਦੀ ਆ, ਇਹ ਕੀ ਮਾਮਲਾ ਸਰ?
ਇਹ ਮਾਮਲਾ ਜੀ ਤੁਸੀਂ ਗਿਣੋ ਸਰਕਾਰ ਦੀਆਂ ਨਾਕਾਮੀਆਂ ਹੈ।
ਬਿਲਕੁਲ ਅਸੀਂ ਨਾਕਾਮੀਆਂ ਗਿਣਦੇ ਹਾਂ। ਇਹਨਾਂ ਉਦੋਂ ਕਿਹਾ ਸੀ ਵੀ ਅਸੀਂ ਬਿਲਕੁਲ ਡਿਜੀਟਲ ਪੰਜਾਬ ਬਣਾਵਾਂਗੇ। ਡਿਜੀਟਲ ਦਾ ਮੈਂ ਤਾਂ ਹਿਸਾਬ ਲਾਇਆ ਵੀ ਚੋਰਾਂ ਨੂੰ ਡਿਜੀਟਲ ਬਣਾ ਕੇ ਦੇਣਗੇ, ਬਸ ਸਾਨੂੰ ਨਹੀਂ ਦਿੰਦੇ ਜਾਪਦੇ। ਜਿਹੜੀ ਰਾਤ ਦੇ ਨੇ ਜਿਹੜਾ ਸਾਡਾ ਆਹ ਰਾਤ ਦਾ ਹਾਲ ਹੋਇਆ, 100 ਸਾਲ ਦੀ ਬਜ਼ੁਰਗ, ਲੋਕੀ ਮੱਥਾ ਟੇਕ ਕੇ ਕਿਸੇ ਕੰਮ ਨੂੰ ਤੁਰਦੇ ਆ ਵੀ ਸਾਡਾ ਜਾਂਦਾ ਕੰਮ ਸੌ ਜੂ ਸੀਸ ਦਊਗੀ। ਇਹ ਸਾਡੀ ਮਾਤਾ ਰਾਤੀ ਕਿਤੇ ਰੱਬੀ ਬਚੀ ਆ, ਨਹੀਂ ਤੇ ਕੋਈ ਬਚਣ ਵਾਲੇ ਚਾਂਸ ਨਹੀਂ ਸੀ। ਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਆ ਵੀ ਵਾਕਿਆ ਹੋਇਆ ਜੀ, ਇਹ ਰਾਤ ਮਾਤਾ ਦੇ ਕੰਨੀ ਵਾਲੀਆਂ ਸੀ, ਉਹ ਲਾਹੀਆਂ, 50,000 ਰੁਪਈਆ ਕਿ ਇਹ ਕੈਸ਼ੀਅਰ ਮਾਤਾ ਹੀ ਇਹਨਾਂ ਦੇ ਪਰਿਵਾਰ ਦੀ, ਅਜੇ ਤੱਕ ਭਾਵੇਂ 100 ਸਾਲ ਦੀ ਮਾਤਾ ਏ, ਉਹ ਤਾਂ ਕੈਸ਼ ਇਹਨਾਂ ਕੋਲ ਹੀ ਹੁੰਦਾ ਵਾ, ਇਹਨਾਂ ਤੋਂ ਲੈ ਕੇ ਤੁਰਨਾ ਤੇ ਇਹਨਾਂ ਨੂੰ ਲੈ ਕੇ ਵਾਪਸ ਦਿੰਦੇ ਜਿੰਨਾ ਵਧੀਆ ਹੋਵੇ।
ਕੀ ਵਾਕਿਆ ਕੀ ਹੋਇਆ? ਓਕੇ।
ਉਹ ਵੀ ਰੁਪਈਆ 50,000 ਉਹ ਵੀ ਕੱਢ ਕੇ ਲੈ ਗਏ ਆ ਤੇ ਵਾਲੀਆਂ ਵੀ ਲਾਹ ਕੇ ਲੈ ਗਏ ਆ।
ਅੱਛਾ।
ਤੇ ਬਹੁਤ ਜ਼ਿਆਦਾ ਘਟੀਆ ਗੱਲ ਆ, ਇਹ ਚੰਗੀ ਗੱਲ ਨਹੀਂ ਗੀ। ਮੈਂ ਸਰਕਾਰਾਂ ਨੂੰ ਇਹ ਆਹੁੰਦਾ ਹੈ ਵੀ ਨਾਕਾਮੀ ਆ। ਕੋਈ ਇਹ
ਇਸ ਸੰਬੰਧੀ ਕੋਈ ਪ੍ਰਧਾਨ ਜੀ ਦਰਖਾਸਤ ਦਿੱਤੀ ਜਾਣੀ?
ਦਰਖਾਸਤ ਥਾਣੇ ਦਿੱਤੀ ਹੈ ਜੀ, ਅਸੀਂ 12 ਵਜੇ ਦਰਖਾਸਤ ਦੇ ਗਏ ਹਾਂ।
ਕੋਈ ਮੌਕਾ ਵੇਖਣ ਆਇਆ?
ਕੋਈ ਅਜੇ ਮੌਕਾ ਦੇਖਣ ਤੇ ਪਹੁੰਚਿਆ ਨਹੀਂ।
ਕੀ ਮੰਗ ਕਰਦੇ ਜੀ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਜੇ ਇਹੋ ਜਿਹੀਆਂ ਪ੍ਰਸ਼ਾਸਨ ਇਦਾਂ ਹੀ ਰਿਹਾ ਤਾਂ ਫਿਰ ਬਾਕੀ ਨਿਜ਼ਾਮ ਦੇਣਗੇ, ਵੱਧ ਤੋਂ ਵੱਧ ਦੇਣਗੇ ਲੋਕ। ਜਦੋਂ ਸਵੇਰ ਦਾ ਸਾਡਾ ਐਡਾ ਵੱਡਾ ਤਗੜਾ ਵਾਕਾ ਹੋਇਆ ਵਾ, ਭਲਕੇ ਹੋਰ ਵੀ ਜੀ ਬੰਦੀ ਬਣਾ ਕੇ ਲੁੱਟ ਕੇ ਘਰੋਂ ਲੈ ਜਾ ਕਰਨਗੇ। ਇਹ ਨਾ ਤਾਂ 112 ਦੇ ਨਾ ਫੋਨ ਚੁੱਕਿਆ ਵਾ, ਨਾ 100 ਨੰਬਰ ਤੇ ਚੁੱਕਿਆ ਵਾ। ਇਹ ਦਾਅਵੇ ਕੀਤੀ ਜਾਂਦੇ ਆ, ਜਿੱਥੇ 112 ਤੇ ਕਾਲ ਕਰੋਗੇ 15 ਮਿੰਟਾਂ 'ਚ ਤੁਹਾਡੇ ਕੋਲ ਗੱਡੀ ਪਹੁੰਚੂਗੀ। ਸਾਡੇ ਕੋਲ ਤਾਂ ਅੱਜ 20-22 ਘੰਟੇ ਹੋ ਗਿਆ, ਸਾਡੇ ਕੋਲ ਤਾਂ ਪਹੁੰਚਣ ਦੀ ਕਿਸੇ ਦੀ ਹਿੰਮਤ ਹੀ ਨਹੀਂ ਪਈ ਵੀ ਸਾਡੇ ਕੋਲ ਕਲਸੀਆਂ ਪੁੱਛ ਕੇ ਜਾ ਕੇ ਪੁੱਛ ਲਏ ਵੀ ਤੁਹਾਡੇ ਕੋਲ ਕੀ ਵਾਕਾ ਹੋਇਆ। ਜੇ ਰਿਪੋਰਟ ਦਿੱਤੀ ਹੈ ਤਾਂ ਤਾਂ ਵੀ ਕੋਈ ਸਾਨੂੰ ਉਹਦਾ ਅਜੇ ਤੱਕ ਕੋਈ ਅਧਿਕਾਰੀ ਨਹੀਂ ਸਾਡੇ ਕੋਲ ਪਹੁੰਚਿਆ ਵੀ ਤੁਹਾਡੇ ਨਾਲ ਕੀ ਗੱਲ ਹੋਈ ਹੈ ਕੀ ਨਹੀਂ ਹੋਈ।
ਠੀਕ ਹੈ।
ਸਰ, ਜਿਹੜੀ ਕਲਸੀਆਂ ਕਲਾਂ ਦੇ ਵਿੱਚ ਰਾਤ ਬਜ਼ੁਰਗ ਮਾਤਾ ਨੂੰ ਲੁੱਟਿਆ ਗਿਆ, ਕੀ ਮਸਲਾ ਸਾਰਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਜਗਤਾਰ ਸਿੰਘ ਸਨ of Dalip Singh Kalsian Kalan ਵੱਲੋਂ ਸਾਨੂੰ ਇੱਕ ਦਰਖਾਸਤ ਜਿਹੜੀ ਮੌਸੂਲ ਹੋਈ ਹੈ ਕਿ ਬੀਤੀ ਰਾਤ ਘਰ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੀ ਮਾਤਾ ਬਜ਼ੁਰਗ ਉਮਰ ਕਰੀਬ 100 ਸਾਲ ਜੋ ਬਾਹਰ ਵਿਹੜੇ 'ਚ ਮੰਜੇ ਤੇ ਸੁੱਤੇ ਸੀ, ਜੋ ਅਣਪਛਾਤੇ ਦੋ ਵਿਅਕਤੀ ਆ ਕੇ ਮਾਤਾ ਦੇ ਕੰਨਾਂ 'ਚੋਂ ਜਿਹੜੀਆਂ ਕਰੀਬ ਤੋਲੇ ਦੀਆਂ ਵਾਲੀਆਂ ਉਤਾਰ ਕੇ ਲੈ ਗਏ ਹੈ ਤੇ ਮਾਤਾ ਦੇ ਮੰਜੇ ਦੇ ਨਾਲ ਹੀ ਝੋਲੇ 'ਚ ਉਹਨਾਂ ਦੇ ਦੱਸਣ ਮੁਤਾਬਕ 50,000 ਦੀ ਨਕਦੀ ਸੀ ਜੋ ਵੀ ਨਾਲ ਲੈ ਗਏ ਤੇ ਤਫਤੀਸ਼ ਇਸ ਸੰਬੰਧ 'ਚ ਕੀਤੀ ਜਾ ਰਹੀ ਹੈ।
ਮੌਕਾ ਸਰ ਦੇਖਿਆ ਗਿਆ?
ਹਾਂਜੀ, ਮੌਕੇ ਤੇ ਜਾ ਕੇ ਦੇਖਿਆ ਗਿਆ ਹੈ। ਉਹਨਾਂ ਦੇ ਘਰ ਦੇ ਸਾਈਡ ਤੇ ਇੱਕ ਖੇਤਾਂ ਵੱਲ ਨੂੰ ਛੋਟਾ ਦਰਵਾਜ਼ਾ ਜਿਹਦਾ ਅੰਦਰੋਂ ਅਰਲ ਨਹੀਂ ਹੈਗਾ ਤੇ ਉਸ ਰਸਤੇ ਥਣੀ ਉਹਨਾਂ ਨੇ ਦੱਸਿਆ ਕਿ ਜਿਹੜੇ ਆ ਚੋਰ ਜਿਹੜੇ ਸਾਡੇ ਘਰ 'ਚ ਇਸ ਰਸਤੇ ਥਣੀ ਦਾਖਲ ਹੋਏ ਆ, ਜੋ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਜੀ, ਮਾਮਲਾ ਦਰਜ ਕਰਕੇ ਤਸਦੀਕ ਕੀਤੀ ਜਾ ਰਹੀ ਹੈ ਜੀ।